ਹਾਂਜੀ ਬਾਈ, ਕਿਵੇਂ ਹੋ ਸਾਰੇ? ਸਵਾਗਤ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਇੱਕ ਆਪਣੇ ਨਵੇਂ ਬਲੌਗ ਦੇ ਵਿੱਚ। ਹਾਂ ਵੀ ਕੋਨੇ, ਕਿਵੇਂ ਆ?
ਵਧੀਆ।
ਹੋਰ ਉਡਾਏ ਆ ਕਬੂਤਰ ਕਬੂਤਰ?
ਵਾਧੂ।
ਅੱਜ ਤਾਂ ਵਾਧੂ ਉੜਦੇ ਆ, ਤੁਹਾਨੂੰ ਦਿਖਾਉਂਦੇ ਆ ਕਬੂਤਰ। ਹਾਂ ਵੀ ਕੋਨਾ ਖੜਾ, ਧੁੱਪ ਬਾਹਲੀ ਕਿਹੜੀ ਆ। ਦਿਖਾ ਦਿਖਾ ਕੇ ਆਇਆ ਇੱਕ ਮਿੰਟ ਕੋਨੇ ਮੈਂ ਕਬੂਤਰ। ਤੇ ਆ ਦੇਖ ਸਕਦੇ ਤੁਸੀਂ ਉੜਦੇ ਵੀ ਆ। ਹੁਣ ਤਾਂ ਬਹਿ ਗਏ ਅੱਧੇ। ਕਿੰਨੇ ਸੀ?
35 ਛੱਡੇ, 35।
ਕੋਨੇ ਦੇ 35 ਛੱਡੇ ਸੀ ਬਈ, 15-20 ਮੈਂ ਛੱਡੇ ਸੀ ਤੇ ਆਪਣੇ ਉਰੇ ਮੁੰਡਾ ਰਹਿੰਦਾ ਲਾਲਾ, ਕਿੰਨੇ ਛੱਡੇ ਸੀ ਉਹਨੇ? 50-60 ਤਾਂ ਛੱਡਤੇ ਹੋਣੇ ਆ।
50 ਦਾ ਬੱਚੇ ਉਹਦੇ।
50 ਤਾਂ ਬੱਚੇ ਉਹਦੇ ਹੀ ਸੀ ਬਈ। ਤੇ ਆ ਕੋਨੇ ਨੇ ਬੱਚੇ ਬਿਠਾਏ ਹੋਏ ਆ। ਇਹਨੇ ਆਹ ਤਾਂ ਵੱਡੇ ਆ, ਵਿੱਚ ਵਿੱਚ ਬੱਚੇ ਆ। ਉਹ ਦੇਖ ਸਕਦੇ ਸਾਈਡ ਤੇ ਦੋ ਛੋਟੇ ਬੱਚੇ ਫਿਰਦੇ ਆ ਤੇ ਇੱਕ ਉਹ ਬੱਚਾ ਵਾ ਤੇ ਅੰਦਰ ਬੈਠੇ ਆ ਸਾਰੇ ਬੱਚੇ। 35 ਕਢਾਏ ਸੀ ਕੋਨੇ ਨੇ ਤੇ 10-15 ਕੁ ਰਹਿ ਗਏ। ਇੱਕ ਉਹ ਲੱਗਿਆ ਵਾ ਕਿੰਨੀ ਉੱਚੀ। ਇੱਕ ਵਾਰ ਮਿੰਟ, ਹਜੇ ਕਿੰਨੇ ਕੁ ਰਹਿ ਗਏ ਗਜਾਉਣ ਵਾਲੇ ਬਈ ਕੋਨੇ?
ਹੈਗਾ 20-25 ਹੋਰ ਆ।
ਹੈਂ?
20-25 ਗਾ।
20-25।
ਹੂੰ।
ਠੀਕ ਆ। ਤੇ ਹੁਣ ਬਾਕੀ ਵੱਡੇ ਬੰਦ ਕਰਤੇ?
ਕੀ ਬੰਦ ਨੇ?
ਲਾ ਲਿਆ ਤਾਂ ਹੁਣ ਗਜਾਉਣ ਲੱਗਿਆ ਨਾ।
ਹੁਣ ਕਢਾਇਆ ਬੱਚੇ, ਲੇਟ ਕਢਾਇਆ।
ਮੈਂ ਲੇਟ ਕਢਾਇਆ।
ਮੇਰੇ ਕੋਲ ਨਹੀਂ ਹੈਗਾ ਜੀ, ਮੈਂ ਤੁਹਾਨੂੰ ਉੱਥੇ ਰੱਖ ਕੇ ਗਿਆ।
ਬਈ ਆਪਣਾ ਬੰਦਾ ਆ ਗਿਆ ਇੱਕ ਹੋਰ।
ਬਸ ਸਰਾਣੇ ਥੱਲੇ ਰੱਖ ਕੇ ਗਿਆ ਮੈਂ।
ਪੈਸੇ ਤਾਂ ਮੋੜਦੇ ਲੋਕਾਂ ਦੇ, ਪੈਸੇ ਨਹੀਂ ਮੋੜਦਾ ਬਾਈ ਕਿਸੇ ਨੂੰ, ਧਾਰਿਆਂ ਦਿਓ ਜੱਸੇ ਨੇ ਨੂੰ।
ਇਹ ਬਈ ਮੰਨਦੇ ਆ ਤੂੰ ਮੋਰ ਫੜੇ ਮੈਂ ਤਾਂ।
ਕਹਿੰਦਾ ਬੈੱਡ ਦੇ ਥੱਲੇ ਰੱਖ ਦੇ ਨਾ।
ਬੈੱਡ ਥੱਲੇ ਐ ਕਰਦਾ ਜਿਵੇਂ ਭੈਣ ਨਾਲ ਉਹ ਗੁੱਟੀਆਂ ਰੱਖੀਆਂ ਹੁੰਦੀਆਂ, ਭਾਨ ਆਉਣੀ ਉੱਥੇ ਸਿੱਕੇ।
ਹਾਂ, ਪੈਸੇ ਮੋੜਦਾ ਨਹੀਂ ਬਈ ਇਹ।
ਮੋੜਦਾ ਨਹੀਂ ਪੈਸੇ ਨਾ, ਇਹਦੀ ਕੇਬਲ ਚੱਲਦੀ ਸਹੀ, ਭੈਣ ਚੋ ਤਾਰ ਟੁੱਟੀ ਜਾਂਦੀ ਕਿਸੇ ਨਾ ਕਿਸੇ ਪਾਸਿਓਂ।
ਆਹੋ, ਜਾਣ ਕੇ ਤੋੜ ਦਿੰਦਾ ਮੇਰੇ ਖਿਆਲ ਨਾਲ ਪੈਸੇ ਬਣਾਉਣ ਨੂੰ।
ਪੈਸੇ ਬਣਾਉਂਦਾ 100-200 ਜਿਹਦੀ ਲੈ ਲੈਂਦਾ, 200-200 ਰੁਪਏ।
ਹੂੰ, ਅੱਗ ਵੀ ਆ ਮੋਟਰਸਾਈਕਲ ਦੇ ਤੇਲ ਨਾਲ ਬਾਲਦਾ ਇਹ ਤਾਂ।
ਹੂੰ। ਦੋ ਵਾਰੀ ਐ ਉਂਗਲ ਕਰਕੇ ਵਿਚਾਲੇ ਆ ਜਾਂਦਾ ਜਮਾ, ਇੰਨਾ ਕਰਦਾ ਸੀ ਇਹਦਾ।
ਆਊਗਾ, ਦੇਖਿਓ ਤੁਹਾਨੂੰ ਦਿਖਾਉਂਦੇ ਕੋਲ।
ਬੜਾ ਬੜਾ ਵੱਡਾ ਕੱਦ ਆ ਉਹਦਾ, ਲੱਤ ਉੱਪਰ ਦੀ ਘੁੰਮ ਜਾਂਦੀ ਆ। ਲੋਕਾਂ ਦੇ ਪੈਸੇ ਨਹੀਂ ਮੋੜਦਾ, ਕਹਿੰਦਾ ਬੈੱਡ ਥੱਲੇ ਪਿਆ ਗੁੱਟੀਆਂ, ਕਹਿੰਦਾ ਗੁੱਟੀਆਂ ਪਈਆਂ ਬੈੱਡ ਥੱਲੇ, ਭੁੱਲੇ ਰੱਖ, ਕਹਿੰਦਾ ਬੈੱਡ ਥੱਲੇ ਹੋਣਗੇ ਤਾਂ ਹੀ ਲੱਭਣਗੇ, ਉੱਤੇ ਹੀ ਨਹੀਂ ਕੁਛ।
ਨਹੀਂ ਇਧਰ
ਹਾਂ ਬਾਈ, ਕੱਦ ਚੈੱਕ ਕਰੋ, 4 ਫੁੱਟ 5 ਇੰਚ ਕਹਿੰਦਾ।
ਅੱਛਾ, ਬਲੌਗ ਕਰਨ ਲੱਗੇ।
ਇਹ ਪੂਚਾ ਹੇਅਰ ਕਟਰ, ਹੇਅਰ ਕਟਰ ਕੀ ਹੈ?
ਹੂੰ,
ਪੂਚਾ hair cutting salon.
Salon ਐ ਕਰਦੇ, ਐ ਤਾਂ ਕਰਦੇ,
ਸਲੂਨ
ਯੋ ਯੋ
ਇਹਦੀ ਵਿੱਚ ਹੀ ਪਾ ਦੇ।
ਕਹ ਯੋ ਯੋ।
ਵਿੱਚ ਹੀ ਪਾਉਣੀ ਆ ਇਹ।
ਆ ਲੈ ਹੁੱਕਾ ਪੀਣਾ ਹੁਣ।
ਹਾਂ ਬਈ, ਨੇ ਹੁੱਕਾ ਪੀਣਾ ਮੈਂ
ਇਹਦੇ ਘਰ ਵਾਲੀ ਨੂੰ ਪਾਸ ਤੈ ਕਰਕੇ।
ਪਾ ਦੇ। ਆ ਵੀ ਡੱਡੂ ਖਾਣਾ।
ਓਏ ਸੱਚੀ ਥੋੜੀ ਪਾਉਣ ਲੱਗਿਆ।
ਆਹੋ, ਸੱਚੀ ਥੋੜੀ ਹੁਣ ਖਾਣ ਲੱਗ ਜਾਏਗਾ ਤੂੰ। ਉਧਰ ਨੂੰ ਝਾਕ ਲਾ। ਆ ਵੀ ਕੋਨਾ ਵਲੌਗਰ ਬਣਾਉਣ ਲੱਗਿਆ ਦੀ ਵੀਡੀਓ।
ਆ ਬਈ ਕੋਨਾ ਚੱਲਿਆ ਵਾ ਆਪਣਾ ਕਬੂਤਰ ਦੇਖਣ, ਇੱਕ ਲਗੜ ਲੈ ਗਈ, ਪਤਾ ਨਹੀਂ ਕਿਹਦਾ ਲੈ ਗਈ, ਲਾਲੇ ਦਾ ਲੈ ਗਈ ਓਏ।
ਹਾਂ।
ਹੈਂ?
ਹਾਂ।
ਆ ਬਾਬੇ ਨਵੀਂ ਸਕੀਮ ਲਾ ਲਈ ਤੇ ਪੈਰ ਦੁਖਣ ਲੱਗ ਗਏ ਸੀ, ਇਹਨੇ ਉੱਤੇ ਰੱਖ ਲਏ ਤੇ ਆ ਦੇਖ ਸਕਦੇ ਹੋ ਮੈਂ ਪੈਡਲ ਮਾਰ ਰਿਹਾ ਵਾਂ ਪਿੱਛੇ ਬੈਠਾ। ਆ ਬਾਬੇ ਰੱਖੇ ਹੋਏ ਆ ਕਬੂਤਰ, ਆ ਸਾਰੇ ਖੁੱਡੇ ਹੀ ਪਏ ਆ ਉੱਤੇ। ਬਈ ਆਪਾਂ ਘਰੇ ਆ ਗਿਆ, ਮਿਲ ਗਿਆ ਕੋਨਾ ਆਪਾਂ ਨੂੰ, ਫੋਨ ਦੇਖਦਾ ਸੀ। ਲਗੜ ਲੈ ਗਈ ਕੋਨੇ ਕਬੂਤਰ ਕਿ ਨਹੀਂ?
ਪਤਾ ਨਹੀਂ ਕਿਹਦਾ ਲੈ ਗਿਆ, ਇੱਕ ਲੈ ਗਈ।
ਇੱਕ ਲੈ ਗਈ, ਪਤਾ ਨਹੀਂ ਕਿਹਦਾ ਲੈ ਗਈ ਉਹ।
ਪਤਾ ਨਹੀਂ।
ਆ ਵੀ ਡੱਡੂ ਖਾਣਾ।
ਜਿੱਥੇ ਮਰਜ਼ੀ ਘੁੰਮ ਜਾ, ਇੱਥੇ ਬਣਾ
ਉਹ ਡਿੱਗ ਪਿਆ, ਉਹ ਡਿੱਗ।
ਉਹ ਪਿਆ ਬਾਈ ਡੱਡੂ ਵੱਧ ਖਾ ਲਿਆ ਅੱਜ।
ਨਸ਼ਾ ਹੁੰਦਾ ਵਾ ਡੱਡੂ। ਆ ਦੇਖੋ ਵੀ ਗੋਡਾ ਫੜੀ ਬੈਠਾ ਵਾ, ਡਿੱਗ ਪਿਆ ਬੰਦਾ। ਕੀ ਹੋ ਗਿਆ?
ਹੈਗਾ ਡੱਕ ਪਿਆ।
ਲਓ ਬਈ ਆਪਾਂ ਦਾਣੇ ਪਾਤੇ ਸੀ ਕਬੂਤਰਾਂ ਨੂੰ ਤੇ ਖੁਸ਼ਖਬਰੀ ਦੀ ਗੱਲ ਹੋ ਗਈ ਤੇ ਬੱਚੇ ਕੱਢੇ ਹੋਏ ਆਪਣੇ। ਆਪਣੀ ਖੱਟੀ ਕਾਲੀ ਦੀ ਕਬੂਤਰੀ ਨੇ ਕੱਢਿਆ। ਦੇਖੋ ਅੰਡੇ ਟੁੱਟੇ ਪਏ ਸੀ, ਸਵੇਰੇ ਦੇਖ ਕੇ ਗਿਆ ਸੀ ਮੈਂ ਤੇ ਹੈ ਨਹੀਂ ਸੀ, ਹੁਣ ਸਵੇਰੇ ਤਾਂ ਹੈ ਨਹੀਂ ਸੀ, ਹੁਣ ਹੀ ਕੱਢੇ ਆ। ਦੇਖੋ ਇਕੱਠੇ ਹੀ ਕੱਢਿਆ ਦੋਵੇਂ ਤੇ ਮੇਰੇ ਖਿਆਲ ਨਾਲ ਚੋਗਾ ਵੀ ਦਿੱਤਾ ਹੋਇਆ ਦੋਵਾਂ ਨੂੰ ਮਾੜਾ ਮਾੜਾ ਜਿਹਾ, ਇਕੱਠੇ ਹੀ, ਦੋਵੇਂ ਇਕੱਠੇ ਹੀ ਕੱਢਿਆ, ਦੇਖ ਸਕਦੇ ਹੋ। ਹਜੇ ਹੋਰ ਕੱਢਣਗੇ, ਇੱਕ ਉਹ ਬੈਠੀ ਹੈ, ਇੱਕ ਅੰਡਾ ਉਹ ਉੱਥੇ ਪਿਆ ਖੰਭਾ ਜਿਹੇ 'ਚ, ਇੱਥੇ ਪਏ ਆ, ਉਹ ਪਿਆ ਵਾ, ਆ ਪਏ ਆ। ਬੱਚੇ ਤਾਂ ਕਾਫੀ ਹੋ ਜਾਣਗੇ। ਆਹ ਦਾਣੇ ਖਾਂਦੇ ਆ। ਤੇ ਬਾਬੇ ਆਪਣੇ ਸਾਰੇ ਕਬੂਤਰ ਆ ਗਏ ਆਪਣੇ ਖੁੱਡੇ 'ਚ, ਤਾੜਤੇ ਸੀ ਸਵੇਰੇ, ਆ ਦੋ ਰਹਿੰਦੇ ਸੀ, ਇਹਨਾਂ ਨੂੰ ਵੀ ਤਾੜ ਦਿੰਦੇ ਆ। ਤੇ ਜੇ ਤੁਹਾਨੂੰ ਅੱਜ ਦਾ vlog ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਬਾਏ ਬਾਏ, ਮਿਲਦੇ ਆ ਅਗਲੇ vlog ਦੇ ਵਿੱਚ।